ਸਰਦਾਰ ਭਗਵੰਤ ਸਿੰਘ ਮਾਨ ਨੇ ਜੋ ਅਨਾਉਂਸਮੈਂਟ ਕੀਤੀ ਸੀ, ਜੋ ਉਹਨਾਂ ਦੇ ਦਿਸ਼ਾ ਨਿਰਦੇਸ਼ ਸੀ, ਸੋ ਜਿਹੜੇ ਅੱਜ ਪੂਰੇ ਕੀਤੇ ਗਏ ਨੇ। ਤੇ ਇਹ ਪੰਜ ਲੱਖ ਰੁਪਏ ਦੀ ਸਹਾਇਤਾ ਸੀਗੀ ਜੋ ਅੱਜ ਦੇ ਦਿੱਤੀ ਗਈ ਹੈ, ਤੇ ਦੂਸਰੀ ਇਹਨਾਂ ਦੀ ਨੌਕਰੀ ਦੀ ਜਿਹੜੀ ਆ ਉਹ ਵੀ ਜਲਦੀ ਪੂਰੀ ਕਰ।
ਸਾਡੇ ਜਿਹੜੇ ਸ਼ਹੀਦ ਹੋਏ ਸੀ ਸੁਰਿੰਦਰਪਾਲ ਸਿੰਘ ਆਕੜੀ, ਉਹਨਾਂ ਦੇ ਜ਼ਖਮਾਂ ਦੇ ਥੋੜ੍ਹੀ ਜੋ ਮੱਲਮ ਲੱਗੀ ਆ, ਤੇ ਸਮੂਹ ਪਿੰਡ ਵਾਸੀਆਂ ਵੱਲੋਂ ਸਰਕਾਰ ਦਾ ਤੇ ਕਿਸਾਨ ਜਥੇਬੰਦੀਆਂ ਦਾ ਬਹੁਤ ਬਹੁਤ ਧੰਨਵਾਦ।
ABP Sanjha ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਗੁਰਪ੍ਰੀਤ ਧੀਮਾਨ। ਇਸ ਵੇਲੇ ਪਿੰਡ ਆਕੜ ਦੇ ਵਿੱਚ ਮੌਜੂਦ ਹਾਂ। ਦੱਸ ਦਈਏ ਕਿ ਇਹ ਚੋਣਾਂ ਦੌਰਾਨ ਜੋ ਮ੍ਰਿਤਕ ਕਿਸਾਨ ਸ- ਸੁਰਿੰਦਰ ਸਿੰਘ ਆਕੜੀ ਸੀਗੇ, ਉਹਨਾਂ ਦੀ ਜਿਹੜੀ ਹੈ ਵਿਰੋਧ ਦੌਰਾਨ ਅ, ਜੋ ਮੌਤ ਹੋ ਗਈ ਸੀ। ਉਸ ਤੋਂ ਬਾਅਦ ਕਿਸਾਨਾਂ ਦੇ ਵੱਲੋਂ ਧਰਨਾ ਦਿੱਤਾ ਗਿਆ ਸੀ ਤੇ ਕੁਝ ਮੰਗਾਂ ਜਿਹੜੀਆਂ ਰਹਿੰਦੀਆਂ ਸਨ, ਅੱਜ ਜੋ ਵਿਧਾਇਕ ਗੁਰਲਾਲ ਘਨੌਰ ਨੇ ਤੇ ਹੋਰ ਪ੍ਰਸ਼ਾਸਨਿਕ ਅਧਿਕਾਰੀ ਨੇ ਪਿੰਡ ਆਕੜੀ ਪਹੁੰਚੇ ਨੇ, ਜੋ ਮੰਗਾਂ ਸੀਗੀਆਂ ਪਰਿਵਾਰ ਦੀਆਂ ਉਹਨਾਂ ਨੂੰ ਪੂਰਾ ਕੀਤਾ ਗਿਆ। ਤੇ ਮੇਰੇ ਨਾਲ ਐਮ ਐਲ ਏ ਗੁਰਲਾਲ ਘਨੌਰ ਮੌਜੂਦ ਨੇ। ਸਰ, ਜਿਸ ਤਰ੍ਹਾਂ ਅ, ਜੋ ਵਾਅਦੇ ਕੀਤੇ ਗਏ ਸੀਗੇ ਉਸ ਦੌਰਾਨ ਵੀ ਜੋ ਮੰਗਾਂ ਨੇ ਉਹ ਮੰਨੀਆਂ ਗਈਆਂ ਨੇ, ਕੀ ਕਹਿਣਾ?
ਸਤਿ ਸ਼੍ਰੀ ਅਕਾਲ ਜੀ। ਸਰਦਾਰ ਸੁਰਿੰਦਰ ਸਿੰਘ ਜੀ ਆਕੜੀ ਕਿਸਾਨ ਆਗੂ, ਉਹ ਸ਼ਹੀਦ ਹੋ ਗਏ ਸੀ ਇਸੇ ਪ੍ਰੋਟੈਸਟ ਦੇ ਦੌਰਾਨ। ਸੋ ਉਹਨਾਂ ਦੇ ਪਰਿਵਾਰ ਨੂੰ ਅੱਜ ਜੋ ਬਣਦਾ ਉਹਨਾਂ ਦਾ ਸਤਿਕਾਰ ਸੀ, ਆਪਾਂ ਕਹਿ ਸਕਦੇ ਹਾਂ, ਮਦਦ ਕਹਿ ਸਕਦੇ ਹਾਂ, ਪੰਜ ਲੱਖ ਰੁਪਈਆ ਮਾਤਾ ਸਾਡੀ ਚਰਨਜੀਤ ਕੌਰ ਨੂੰ ਅਸੀਂ ਉਹਨਾਂ ਦੇ ਘਰ ਆ ਕੇ ਸਾਰੀ ਜਥੇਬੰਦੀ, ਸਾਰੀ ਆਮ ਆਦਮੀ ਪਾਰਟੀ ਦੀ ਟੀਮ, ਸਰਦਾਰ ਭਗਵੰਤ ਸਿੰਘ ਮਾਨ ਨੇ ਜੋ ਅਨਾਉਂਸਮੈਂਟ ਕੀਤੀ ਸੀ, ਜੋ ਉਹਨਾਂ ਦੇ ਦਿਸ਼ਾ ਨਿਰਦੇਸ਼ ਸੀ, ਸੋ ਜਿਹੜੇ ਅੱਜ ਪੂਰੇ ਕੀਤੇ ਗਏ ਨੇ। ਤੇ ਜਿਹੜੇ ਬੱਚੇ ਦੀ ਨੌਕਰੀ ਦਾ ਜਿਹੜਾ ਵਾਅਦਾ ਕੀਤਾ ਉਹ ਵੀ ਜਲਦੀ ਜਿਹੜਾ ਪੂਰਾ ਕਰਦੇ ਆ।
ਐਮ ਐਲ ਏ ਸਾਹਿਬ, ਚੋਣਾਂ ਦੌਰਾਨ ਜਿਹੜੇ ਨੇ ਵਾਅਦੇ ਹੁੰਦੇ ਨੇ, ਪਰ ਹੁਣ ਜਿਸ ਤਰ੍ਹਾਂ ਅ, ਪਿੱਛੇ ਦਿਨੇ ਆਪਣੇ ਹਲਕੇ ਦੇ ਵਿੱਚ ਲਗਾਤਾਰ ਪ੍ਰੋਟੈਸਟ ਚੱਲ ਰਿਹਾ ਹੈ ਤੇ ਹੁਣ ਵੀ ਜਿਹੜੀਆਂ ਮੀਟਿੰਗਾਂ ਹੋ ਰਹੀਆਂ ਨੇ, ਕੀ ਕਹਿਣਾ ਚਾਹੋਗੇ?
ਸੁਪਰੀਮ ਕੋਰਟ ਦੇ ਵਿੱਚ ਦੋਨੋਂ ਸਰਕਾਰਾਂ ਜਿਹੜੀਆਂ ਗਈਆਂ ਹੋਈਆਂ ਨੇ, ਹਰਿਆਣਾ ਸਰਕਾਰ ਵੀ, ਕਿਸਾਨ ਵੀ ਤੇ Punjab ਸਰਕਾਰ ਵੀ। ਸੋ ਮੈਨੂੰ ਲੱਗਦਾ ਸ਼ਾਇਦ ਬਾਈ ਤਰੀਕ ਹੈ, ਉਸ ਦਿਨ ਨੂੰ ਜੋ ਹੁਕਮ ਆਏਗਾ ਤੇ ਉਹਦੇ ਵਿੱਚ ਸਰਕਾਰ ਤਾਂ ਹਮੇਸ਼ਾ ਹੀ ਜਿਹੜੀ ਕਿਸਾਨਾਂ ਦੇ ਨਾਲ ਹੈ। ਸੋ ਜੋ ਵੀ ਹੁਕਮ ਆਏਗਾ ਦੋਨੋਂ ਰਲ ਕੇ ਜਿਹੜਾ ਜੋ ਅਗਲਾ ਹੁਕਮ ਹੋਏਗਾ ਉਹਨਾਂ ਦਾ।
ਜੀ, ਅੱਜ ਕਿੰਨੇ ਕੁ ਜਿਹੜੀ ਹੈ ਸਹਾਇਤਾ ਕੀਤੀ ਗਈ ਹੈ ਤੇ ਹੋਰ ਜਿਹੜੀਆਂ ਮੰਗਾਂ ਨੇ ਉਹਨਾਂ ਨੂੰ ਕਦੋਂ ਤੱਕ?
ਇਹ ਪੰਜ ਲੱਖ ਰੁਪਏ ਦੀ ਸਹਾਇਤਾ ਸੀਗੀ ਜੋ ਅੱਜ ਦੇ ਦਿੱਤੀ ਗਈ ਹੈ, ਤੇ ਦੂਸਰੀ ਇਹਨਾਂ ਦੀ ਨੌਕਰੀ ਦੀ ਜਿਹੜੀ ਆ ਉਹ ਵੀ ਜਲਦੀ ਪੂਰੀ ਕਰਤੀ। ਧੰਨਵਾਦ ਜੀ ਬਹੁਤ।
ਸੋ ਸਾਡੇ ਨਾਲ ਕਿਸਾਨ ਜਥੇਬੰਦੀਆਂ ਦੇ ਆਗੂ ਸਾਹਿਬਾਨ ਵੀ ਮੌਜੂਦ ਨੇ। ਸਰ, ਜਿਸ ਤਰ੍ਹਾਂ ਅ, ਜੋ ਮ੍ਰਿਤਕ ਕਿਸਾਨ ਨੇ ਜਿਹੜੇ ਸੁਰਿੰਦਰਪਾਲ ਸਿੰਘ ਆਕੜੀ, ਉਹਨਾਂ ਦੀ ਪ੍ਰੋਟੈਸਟ ਦੌਰਾਨ ਜਿਹੜੀ ਹੈ ਮੌਤ ਹੋ ਗਈ ਸੀਗੀ, ਅੱਜ ਵਿਧਾਇਕ ਪਹੁੰਚੇ ਨੇ, ਉਹਦੇ ਬਾਰੇ?
ਚੰਗੀ ਗੱਲ ਹੈ ਜੀ। ਜੋ ਦੇਖੋ ਦੂਜੇ ਸ਼ਹੀਦ ਕਿਸਾਨਾਂ ਕਿਸਾਨਾਂ ਦੇ ਪਰਿਵਾਰਾਂ ਨੂੰ ਰਾਸ਼ੀ ਮਿਲੀ ਆ, ਉਸੇ ਤਰ੍ਹਾਂ ਅੱਜ ਇਹਨਾਂ ਨੂੰ ਵੀ ਮਿਲੀ ਹੈ, ਪਰ ਥੋੜ੍ਹੀ ਜਿਹੀ ਲੇਟ ਹੋਈ ਹੈ। ਅਸੀਂ ਇਹ ਵੀ ਚਾਹੁੰਦੇ ਹਾਂ, ਸਰਕਾਰ ਅੱਗੇ ਅਪੀਲ ਕਰਦੇ ਹਾਂ ਕਿ ਜਲਦੀ ਤੋਂ ਜਲਦੀ ਉਹਨਾਂ ਦੇ ਬੇਟੇ ਨੂੰ, ਜਿਵੇਂ ਦੂਜੇ ਸ਼ਹੀਦ ਕਿਸਾਨਾਂ ਦੇ ਪਰਿਵਾਰਾਂ ਦੇ ਬੱਚਿਆਂ ਨੂੰ ਸਰਕਾਰੀ ਨੌਕਰੀ ਮਿਲੀ ਆ, ਉਹ ਇਹਨਾਂ ਨੂੰ ਵੀ ਮਿਲਣੀ ਚਾਹੀਦੀ ਹੈ। ਪ੍ਰੋਟੈਸਟ ਸਾਡਾ ਹੱਕ ਹੈ। ਤੁਸੀਂ ਗੱਲ ਕਰੀ ਸੀ ਕਿ ਬਾਰਡਰ ਖੋਲ੍ਹਣ ਦੀ। ਕਿਸਾਨਾਂ ਨੇ ਕੋਈ ਬਾਰਡਰ ਨਹੀਂ ਰੋਕਿਆ ਹੋਇਆ। ਇਹ ਬੀਜੇਪੀ ਸਰਕਾਰ ਜਿਹੜੀ ਸੈਂਟਰ ਸਰਕਾਰ ਹੈ, ਉਹਨੇ ਉੱਥੇ ਬਾਰਡਰ ਰੋਕਿਆ ਹੋਇਆ। ਜਿੱਦਣ ਬਾਰਡਰ ਖੁੱਲ੍ਹ ਜੂਗਾ, ਅਸੀਂ ਵੀ ਆਪਣੀ ਰਾਜਧਾਨੀ ਦਿੱਲੀ ਦੇ ਵਿੱਚ ਜਾਣਾ ਚਾਹੁੰਦੇ ਸੀ, ਅਸੀਂ ਆਪਣੇ ਦਿੱਲੀ ਦੀ ਰਾਜਧਾਨੀ ਵਿੱਚ ਆਪਣੇ ਜਿਹੜੀਆਂ ਮੰਗਾਂ ਨੇ ਉਹਨਾਂ ਨੂੰ ਲੈ ਕੇ ਜਾਵਾਂਗੇ। ਇਹ ਇੱਕੀ ਦੇ ਵਿੱਚ ਬੀਜੇਪੀ ਵੱਲੋਂ ਮੰਨੀਆਂ ਹੋਈਆਂ ਮੰਗਾਂ ਸੀ ਜਿਹੜੀਆਂ ਅਸੀਂ ਲੈ ਕੇ ਤੁਰੇ ਸੀ, ਕੋਈ ਨਵੀਂ ਮੰਗ ਇਹਦੇ ਵਿੱਚ ਕੋਈ ਨਹੀਂ ਹੈਗੀ। ਪਰ ਪਤਾ ਨਹੀਂ ਕਿਉਂ ਸਾਨੂੰ ਜਿਵੇਂ ਅਸੀਂ ਕੋਈ ਦੇਸ਼ ਧਰੋਹੀ ਹੋਈਏ ਜਾਂ ਕਿਸੇ ਦੂਜੇ ਦੇਸ਼ ਗੱਲ ਦੂਜੇ ਦੇਸ਼ ਦੀ ਕੋਈ ਲੜਾਈ ਲੱਗਦੀ ਆ, ਉਹਦੇ 'ਤੇ ਬੰਬ ਮਾਰੇ ਜਾਂਦੇ, ਗੋਲੇ ਮਾਰੇ ਜਾਂਦੇ ਆ। ਸਾਡੇ ਚਾਰ ਕਿਸਾਨ ਜਿਹੜੇ ਨੌਜਵਾਨ ਬਾਈ ਬਾਈ ਸਾਲ ਦੇ ਉਮਰ, ਉਹਨਾਂ ਦੇ ਇੱਕ ਦੇ ਇੱਥੇ ਅੱਖ ਵੱਜਿਆ ਮੇਰੇ ਸਾਹਮਣੇ ਅਤੇ ਗਿੱਠ ਅੱਖ ਲਮਕ ਗਈ। ਇਸ ਤਰ੍ਹਾਂ ਚਾਰ ਨੌਜਵਾਨਾਂ ਦੀ ਅੱਖਾਂ ਦੀ ਰੋਸ਼ਨੀ ਚਲੀ ਗਈ। ਇੱਕ ਸਾਡਾ ਸ਼ੁਭਕਰਨ ਸਿੰਘ ਵੱਲੋਂ ਉਹਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਖਨੌਰੀ ਬਾਰਡਰ 'ਤੇ। ਇਸ ਤਰ੍ਹਾਂ ਦੇ ਜਿਹੜੇ ਸੈਂਟਰ ਸਰਕਾਰ ਵੱਲੋਂ ਕਿਸਾਨਾਂ ਦੇ ਵਿਰੁੱਧ ਰਵੱਈਆ ਕਰਿਆ ਜਾਂਦਾ ਬਹੁਤ ਮਾੜਾ। ਕਿਸਾਨਾਂ ਦੀਆਂ ਮੰਗਾਂ ਸਰਕਾਰ ਨੂੰ ਮੈਂ ਤਾਂ ਬੇਨਤੀ ਕਰਦਾ ਕਿ ਬੀਜੇਪੀ ਸਰਕਾਰ ਨੂੰ ਸੁਮੱਤ ਬਖਸ਼ੇ, ਕਿਸਾਨਾਂ ਦੀਆਂ ਇਹਨਾਂ ਮੰਗਾਂ ਨੂੰ ਜਿਹੜੀਆਂ ਮੰਨੀਆਂ ਹੋਈਆਂ ਇਹਨਾਂ ਨੂੰ ਜਲਦੀ ਤੋਂ ਜਲਦੀ ਲਾਗੂ ਕਰੇ।
ਸੋ ਸਾਡੇ ਨਾਲ ਜਦੋਂ ਉਸ ਦੌਰਾਨ ਜਿਹੜਾ ਵਾਕਾ ਹੋਇਆ ਸੀਗਾ, ਉਹ ਸਾਡੇ ਨਾਲ ਮੌਜੂਦ ਨੇ। ਜਸਵਿੰਦਰ ਜੀ, ਅੱਜ ਜਿਸ ਤਰ੍ਹਾਂ ਤੁਸੀਂ ਉਸ ਦਿਨ ਪ੍ਰੋਟੈਸਟ ਕਰ ਰਹੇ ਸੀ ਅਤੇ ਅੱਜ ਜਿਹੜੇ ਆ ਵਿਧਾਇਕ ਸਾਹਿਬ ਪਹੁੰਚੇ ਨੇ ਖੁਦ ਆਰਥਿਕ ਸਹਾਇਤਾ ਲੈ ਕੇ, ਕਹਿਣਾ ਚਾਹੁੰਦੇ?
ਸਤਿ ਸ਼੍ਰੀ ਅਕਾਲ ਜੀ। ਪੂਰੇ ਸਮੂਹ ਪਿੰਡ ਵਾਸੀਆਂ ਵੱਲੋਂ, ਪਿੰਡ ਆਕੜੀ ਵੱਲੋਂ ਸਰਕਾਰ ਦਾ ਵੀ ਬਹੁਤ ਬਹੁਤ ਧੰਨਵਾਦ ਅਤੇ ਸਾਡੀਆਂ ਸਮੂਹ ਕਿਸਾਨ ਜਥੇਬੰਦੀਆਂ ਦੀ ਬਹੁਤ ਧੰਨਵਾਦ। ਸਾਡੇ ਜਿਹੜੇ ਸ਼ਹੀਦ ਹੋਏ ਸੀ ਸੁਰਿੰਦਰਪਾਲ ਸਿੰਘ ਆਕੜੀ, ਉਹਨਾਂ ਦੇ ਜ਼ਖਮਾਂ ਦੇ ਥੋੜ੍ਹੀ ਜੋ ਮੱਲ੍ਹਮ ਲੱਗੀ ਆ ਅਤੇ ਉਹਨਾਂ ਦੇ ਬੇਟੇ ਨੂੰ ਨੌਕਰੀ ਦਾ ਵੀ ਸਰਕਾਰ ਨੇ ਜੋ ਕੀਤਾ, ਬਹੁਤ ਵਧੀਆ ਉਪਰਾਲਾ ਹੈ। ਬਹੁਤ ਸਮੂਹ ਪਿੰਡ ਵਾਸੀਆਂ ਵੱਲੋਂ ਸਰਕਾਰ ਦਾ ਅਤੇ ਕਿਸਾਨ ਜਥੇਬੰਦੀਆਂ ਦਾ ਬਹੁਤ ਬਹੁਤ ਧੰਨਵਾਦ।
ਤਹਿਸੀਲਦਾਰ ਸਾਹਿਬ ਵੀ ਪਹੁੰਚੇ ਨੇ। ਸਰ, ਅੱਜ ਜਿਹੜੀ ਆਰਥਿਕ ਮਦਦ ਕੀਤੀ ਗਈ ਹੈ?
ਸਰਦਾਰ ਸੁਰਿੰਦਰਪਾਲ ਜੀ ਜਿਹੜੇ ਕਿਸਾਨੀ ਸੰਘਰਸ਼ ਦੇ ਦੌਰਾਨ ਸ਼ਹੀਦ ਹੋ ਗਏ ਸੀ, ਉਹਨਾਂ ਨੂੰ ਸਰਕਾਰ ਦੀ ਜਿਹੜੀ ਪਾਲਿਸੀ ਹੈ ਉਹਦੇ ਮੁਤਾਬਕ ਅੱਜ ਪੰਜ ਲੱਖ ਦਾ ਜਿਹੜਾ ਚੈੱਕ ਹੈ, ਉਹ ਮਾਨਯੋਗ ਡੀ ਸੀ ਸਾਹਿਬ ਦੇ ਹੁਕਮ ਅਨੁਸਾਰ ਅੱਜ ਉਹਨਾਂ ਦੇ ਜਿਹੜੇ ਧਰਮ ਪਤਨੀ ਨੇ ਚਰਨਜੀਤ ਕੌਰ, ਉਹਨਾਂ ਨੂੰ ਦਿੱਤਾ ਗਿਆ ਜੀ।
ਸੋ ਸਾਡੇ ਨਾਲ ਜਿਸ ਤਰ੍ਹਾਂ ਵਿਧਾਇਕ ਗੁਰਲਾਲ ਵੀ ਮੌਜੂਦ ਸਨ, ਉਹਨਾਂ ਦੇ ਵੱਲੋਂ ਵੀ ਦੱਸਿਆ ਗਿਆ ਜੋ ਆਰਥਿਕ ਮਦਦ ਸੀਗੀ ਉਹ ਇਸ ਸਮੇਂ ਪੰਜ ਲੱਖ ਰੁਪਏ ਦੀ ਉਹਨਾਂ ਦੇ ਪਰਿਵਾਰ ਨੂੰ ਜਿਹੜੀ ਹੈ ਦਿੱਤੀ ਗਈ ਹੈ ਫਿਲਹਾਲ, ਕਿਉਂਕਿ ਉਸ ਸਮੇਂ ਵੀ ਕਈ ਮੰਗਾਂ ਜਿਹੜੀਆਂ ਨੇ ਰੱਖੀਆਂ ਗਈਆਂ ਸਨ, ਜਿਸ ਦੇ ਵਿੱਚ ਸਰਕਾਰੀ ਨੌਕਰੀ ਦੀ ਉਹ ਹਲੇ ਜਿਹੜੀ ਹੈ ਰਹਿੰਦੀ ਹੈ ਅਤੇ ਉਸ ਨੂੰ ਵੀ ਜਿਹੜਾ ਜਲਦ ਜੋ ਕਿਹਾ ਜਾ ਰਿਹਾ ਹੈ ਕਿ ਜਲਦ ਪੂਰਾ ਕੀਤਾ ਜਾਵੇਗਾ ਅਤੇ ਜੋ ਹੋਰ ਮਦਦ ਨੇ, ਜੋ ਮੰਗਾਂ ਸੀਗੀਆਂ ਉਹਨਾਂ ਨੂੰ ਵੀ ਜਲਦ ਜਿਹੜਾ ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਪੂਰਾ ਕੀਤਾ ਜਾਵੇਗਾ। ਕੈਮਰਾ ਪਰਸਨ ਲਲਿਤ ਕੁਮਾਰ ਦੇ ਨਾਲ ਗੁਰਪ੍ਰੀਤ ਮਾਨ, ABP Sanjha, ਰਾਜਪੁਰਾ।